ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ।
ਬਈ ਇੱਕ ਸਰਦਾਰ ਜੀ ਗਾ ਦਿਓ।
ਮਿਹਰਬਾਨੀ ਜੀ, thank you.
ਬਹੁਤ ਧੰਨਵਾਦ।
ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ।
ਬਈ ਇੱਕ ਸਰਦਾਰ ਜੀ ਗਾ ਦਿਓ।
ਮਿਹਰਬਾਨੀ ਜੀ, thank you.
ਬਹੁਤ ਧੰਨਵਾਦ।
ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲ ਦਿਓ, ਹੋ ਜਾਂਦੀ ਚਿੱਟੀ। ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ।
ਬਈ ਇੱਕ ਸਰਦਾਰ ਜੀ ਗਾ
ਮਿਹਰਬਾਨੀ ਜੀ, thank you.
ਬਹੁਤ ਧੰਨਵਾਦ।
ਕਾਲੀ ਰੂਹ ਤੇ ਮਲਦੇ ਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲਦੇ ਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਇੱਕ ਉਹ ਦਿਨ ਜਦ ਬੈਗ ਲੈ ਕੇ ਇਹਦੇ ਅੰਦਰ ਵੜਿਆ, ਇੱਕ ਅੱਜ ਜਦ ਇਸ ਮੰਚ ਦੀ ਮੈਂ ਪੌੜੀ ਚੜ੍ਹਿਆ। ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ। ਕਾਲੀ ਰੂਹ ਤੇ ਮਲਦੇ ਓ ਹੋ ਜਾਂਦੀ ਚਿੱਟੀ, ਇੰਨੀ ਖੁਸ਼ਬੂਦਾਰ ਹੈ PU ਦੀ ਮਿੱਟੀ।
ਬਈ ਇੱਕ ਸਰਦਾਰ ਜੀ ਗਾ।
ਮਿਹਰਬਾਨੀ ਜੀ, thank you.
ਬਹੁਤ ਧੰਨਵਾਦ।